ਪਈ ਕਿੰਨਾ ਜਿਆਦਾ ਵਿਆਨ ਹੋਇਆ ਵਾ ਵੈਸ਼ਨ ਦੇ ਵਗੇ ਹੀ ਪਹਿਲੀ ਵਾਰੀ ਕਰੋਗੇ ਹੀ ਮਾਤਾ ਦੇ ਦਰਸ਼ਨ ਕਰਨ ਤੇ ਆਦਿਕ ਵਾਰੀ ਤੋਂ ਥੋੜਾ ਤਾਂ ਗਏ ਨੇ ਤੇ ਪੱਥਰ ਸਲਾਈਡ ਸਲਾਈਡਿੰਗ ਹੋਈ ਆ ਪੱਥਰ ਡਿੱਗਿਆ ਤੁਹਾਡੀਆਂ ਖੁਸ਼ੀਆਂ ਦੇ ਪੱਥਰ ਡਿੱਗ ਗਿਆ ਜੱਟ ਕਿਤੇ ਆਡੀ ਭਾਬੀ ਦੀ ਦਾਤ ਹੋਈ ਸਭ ਤੋਂ ਛੋਟੀ ਭਾਬੀ ਹੀ ਸਾਡੀ ਮੇਰੇ ਛੋਟੇ ਬ੍ਰਦਰ ਦੀ ਬੋਟੀ ਸੀ ਇਹਦੇ ਚਾਹ ਨਹੀਂ ਪੂਰੇ ਆਏ ਸਾਡੇ ਹਾਂਜੀ ਹਾਂਜੀ ਪਜਾੜੇ ਚਾਵਣੀ ਆਈ ਮਹਿੰਦੀ ਲਵਾ ਕੇ ਭੇਜਿਆ ਚੇਚਾ ਸੀ ਕੁੜੀਆ ਪਹਿਲੀ ਵਾਰੀ ਤੂੰ ਮਾਰਾ ਲੈ ਜਾਣਾ ਮਹਿੰਦੀ ਮੁੰਦੀ ਲਾ ਕੇ ਜਾ ਸ਼ਿੰਗਾਰ ਕਰਕੇ ਜਾ ਮਾਤਾ ਕੋਲ ਹੈ ਕਿ ਮੇਰੀ ਧੀ ਆਈ ਆ ਪਰ ਮਾਤਾ ਨੂੰ ਜਾ ਉਹ ਦਰਸ਼ਨ ਹੀ ਨਹੀਂ ਦਿੱਤੇ ਮਾਤਾ ਨੇ ਉਹਦੀ ਮਨਜ਼ੂਰੀ ਨਹੀਂ ਪਾਈ ਹੋਈ ਜਿਹੜੀ ਇਹ ਛੱਡ ਗਈ ਆ ਗਈ ਇਹ ਭਾਈ ਤੁਰੇ ਦੇ 5 ਵਜੇ ਤੁਰੇ 10:00 11:00 ਤੱਕ ਆ ਜੂ لا جا ني با جا تک لا مسته آتي وني لنيت نني ميت پتا لا جا مسته لا جا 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 جا

ਕੁਣਾਂ ਤੇ ਲਾ ਕਾਲ ਕਿੰਨਾ ਉਹਦੇ ਅਨੁਸਾਰ ਨਾ ਕਰਦੇ ਹੋ ਰਿਹਾ ਕਿ ਨਾ ਢਿੱਡ ਆਪ ਦਵਾ ਲਿਓ ਨਾ ਤੇ ਰੋਟੀ ਦਾ ਸੰਨੀ ਨਹੀਂ ਲਾ ਰਹੇ ਨਹੀਂ ਕਿ ਆ ਗਏ ਯਾਨੀ ਉਹ ਦਾਰ ਕਿ ਮੈਂ ਜਿਹੜਾ ਫਿਲਿੰਗ ਨੰਬਰ ਆਕੀਆ ਨਹੀਂ ਉਹਦੇ ਉਹ ਆਪੇ ਜਿਹੜਾ ਜੀ ਜਾਦੇ ਆ ਆਪਣੀ ਬਸ ਬਸ ਕਰਦੇ ਮੈਂ ਉਹਦੇ ਤੋਂ ਅਪੀਲ ਕਰਨਾ ਜੀ ਉਹ ਮਾਇਆ ਨੂੰ ਕਹਿੰਦੇ ਕਰਨ ਦਾ ਆਸ ਰੇਂਦਰ ਕੁਮਾਰਾ ਜੀ ਮੇਰੇ ਚਾਚਾ ਜੀ ਦੀ ਨੂੰਹ ਹੀ ਹਾਂ ਠਾਈ ਵਾਸਤੇ ਨਾ ਦੀ ਮੈਰਿਜ ਹੋਈ ਹੈ ਜੀ ਅਜਨ ਨੂੰ 1 ਮਹੀਨਾ ਹੋ ਗਿਆ ਪੂਰਾ ਮੈਰਿਜ ਦਾ ਜੀ ਪੈਂਦੀ ਯਾਤਰਾ ਵਾਸਤੇ ਵੈਸ਼ਨੂ ਦੇ ਵੀ ਮਾਤਾ ਦੇ ਘਰੇ ਕੱਲ ਜੀ ਪਹੁੰਚ ਗਏ ਰਾਤ ਨੂੰ ਉੱਥੇ ਰਹੇ ਆ ਨੂੰਹ ਨੇ ਫੋਨ ਕੀਤਾ ਤੇ ਅਸੀਂ ਸਿਰੇ ਯਾਤਰਾ ਕਰਾਂਗੇ ਮੇਰੇ ਛੋਟੇ ਬ੍ਰਦਰ ਨੇ ਕਿਹਾ ਵੀ ਤੁਸੀਂ ਮਤਲਬ ਹੁਣੇ ਹੀ ਕਰ ਲਓ ਕਹਿੰਦੀ ਨਹੀਂ ਭਾਜੀ ਆਪਾਂ ਰਾਤ ਨੂੰ ਇੱਥੇ ਰਹਿਣਾ ਤੇ ਸਿਰੇ ਹੀ ਯਾਤਰਾ ਕਰਾਂਗੇ ਜੀ ਸਿਰੇ 2:30 ਵਜੇ ਨੂੰ ਫੋਨ ਆ ਗਿਆ ਜੀ ਇਸ ਵੇਲੇ ਤਾਂ ਮੈਂ ਆਨ ਇਹ ਪ੍ਰਾਮੇਰ ਨੇ ਬਹੁਤ ਜਿਆਦਾ ਮੈਂ ਤਾਂ ਕੱਲਾ ਰਹਿ ਗਿਆ ਜਿੱਥੇ ਉਹਨੂੰ ਪਤਾ ਨਹੀਂ ਕੀ ਹੋ ਗਿਆ ਉਹਨੇ ਕਹਿੰਦੇ 3 ਵਜੇ ਮੈਨੂੰ ਮੈਸੇਜ ਆ ਗਿਆ ਕਿ ਉਹਨਾਂ ਨੂੰ ਉੱਥੇ ਚੋ ਕੇ ਕਿਹਾ ਤੇ ਕਟਰੇ ਲੈ ਕੇ ਆਇਆ ਹਸਪੀਟਲ ਦੇ ਵਿੱਚ ਤੇ ਕਟਰੇ ਜਾ ਕੇ ਜੀ ਉਹਨਾਂ ਨੂੰ 2:3-3 ਵਜੇ ਕਿਸੇ ਡਰਾਈਵਰ ਦੀ ਗੱਡੀ ਤੇ ਖੂਮ ਆਇਆ ਵੀ ਉਹਨਾਂ ਦੀ ਡੈਥ ਹੋ ਗਈ ਸਾਨੂੰ ਤਾਂ ਇਹ ਨਾਮ ਹੀ ਚੰਗੇ ਤਰ੍ਹਾਂ ਨਹੀਂ ਪਤਾ ਕਿ ਉਹਦਾ ਪਿੱਛੇ ਦਾ ਨਾਮ ਸਪਨਾ ਹਣਾ ਮਨੇ ਕਹਿਆ ਵੀ ਸਪਨਾ ਦੀ ਡੈਥ ਹੋ ਗਈ ਆ ਗੱਡੀ ਨੰਬਰ 2 ਧਾਨਪੁਰ ਤੋਂ ਆਨ ਦੇ ਵਿੱਚ ਹੋਈ ਹਾਂ ਫਿਰ ਇੱਕ ਮਹੀਨਾ ਹੋ ਗਿਆ ਹੈ ਅਣਚਾਹ ਨਹੀਂ ਹਾਂਜੀ ਹਾਂਜੀ ਇੱਕ ਮਹੀਨਾ ਜਿਆਨ ਨੂੰ ਕੋਈ ਰੋਟੀ ਪਾਣੀ ਕੋਈ ਚਾਹ ਪਾਣੀ ਨਹੀਂ ਉਹ ਤਾਂ ਆਪੀ ਕੇ ਦੇਖਿਆ ਜੀ ਅੰਮ੍ਰਿਤਸਰੋਂ ਆਹ ਲਿਆ ਕੇ ਲਿਆਂਦੀ ਜੀ ਸਲੀਪਰੇ ਦੀ ਸਾਨੂੰ ਕਿਸੇ ਗੱਲ ਦੀ ਇਹ ਤਾਂ ਕਾਦੀ ਚਿੰਤਾ ਹੀ ਨਹੀਂ ਤੇ ਆਹ ਕਰਦਾ ਇਹਨਾਂ ਨਾਲ ਨਾ ਹੋ ਜੇਗੀ ਹੋਇਆ ਬਸ ਜੀ ਉਹ ਕਹਿੰਦੇ ਜੀ ਉੱਥੇ ਜਦੋਂ ਮਤਲਬ ਇੱਕ ਸ਼ੈੱਡ ਸੀ ਤੇ ਜਿੱਥੇ ਸਾਂਝੀ ਸ਼ਾਹਦ ਤੇ ਲੱਗੇ 5-5 ਮਿੰਟ ਦਾ ਰਸਤਾ ਰਹਿ ਗਿਆ 10 ਮਿੰਟ ਦਾ ਮੱਥਾ ਟੇਕਣ ਵਾਸਤੇ ਇੱਕ ਸ਼ੈੱਡ ਦੇ ਥੱਲੇ ਖਲੋਤੇ ਸੀ ਤੇ ਕਹਿੰਦਾ ਵੀ ਮੈਂ ਫੋਟੋ ਬਣਾਉਂਦਾ ਸੀ ਉਹਨਾਂ ਨੂੰ ਭਰਾ ਦੇ ਨਾਲ ਜੇ ਕੋਈ ਗੱਲ ਨਹੀਂ ਕੀਤੀ ਫੋਟੋ ਖਿੱਚਣ ਲੱਗੇ ਆ ਛੱਡ ਦੇ ਜੇ ਕਹਿੰਦੇ ਪੱਥਰ ਡਿੱਗਾ ਵਾ ਤੇ ਉਹਦੇ ਵਿੱਚ ਇਹ ਜਿਹੜੀ ਸਪਨਾ ਆਈ ਇਹਦੇ ਮੌਕੇ ਤੇ ਡੈਥ ਹੋ ਗਈ ਇਹਦੀ ਤੇ ਬਾਕੀ ਦੋ ਤਿੰਨ ਜ਼ਖਮੀ ਹੋ ਗਈ ਆ ਫਿਰ ਕਿਸੇ ਨੇ ਹੋਰ ਵੀ ਉਹਨੂੰ ਦੱਸਿਆ ਫੋਨ ਕਰਕੇ ਕਿ ਮਤਲਬ ਇੱਕ ਲੇੜੀ ਜੀ ਦਾ ਉਹਦੇ ਧੜ ਨੱਟ ਗਿਆ ਤੇ ਇਹਨਾਂ ਨੂੰ ਚੁੱਕ ਕੇ ਆ ਸੀ ਤੇ ਮੇਰਾ ਭਰਾ ਜਿਹੜਾ ਸੀ ਅੱਜ ਦਾ ਮੁੰਡਾ ਉਹ ਕਹਿੰਦਾ ਜੀ ਮੈਂ ਤੇ ਦਿੱਕਲ ਦਾ ਰਹਿ ਗਿਆ ਮੈਨੂੰ ਦੱਸੋ ਕੀ ਕਰਾਂ ਕਿੰਨੀ ਕੋ ਮਰੀ ਉਮਰ ਨੇ ਹੁਣੇ 28 29 ਸਾਲ ਦੀ ਰਾ ਦੀ ਉਹ 26 27 ਸਾਲ ਦੀ ਉਮਰ ਦੀ ਹੋਏਗੀ ਸਾਡੀ ਉਮਰ ਅਜੇ ਸਾਡੇ 40 ਹੀ ਪੂਰੇ ਨਥੇ ਜੀ ਸਾਰੇ ਕੋਈ ਉਸ ਤੋਂ ਬਾਅਦ ਉਹਨਾਂ ਨੇ ਉਹਨੂੰ ਕੋਈ ਫੋਨ ਨਹੀਂ ਕੀਤਾ ਜਦੋਂ ਮਾਵਾਂਗਾ ਆਦੀ ਯਾਰ ਸਾਰੇ ਜਾਣਿਆ ਤੇ ਆਪਾਂ ਗੱਡੀ ਲੈ ਕੇ ਹੁੰਨੇ ਆ ਸਾਨੂੰ ਆਪੋ ਕੇ ਨੇ ਮੈਸੇਜ ਕੀਤਾ ਦੀ ਇਹ ਸਾਰਾ ਸਾਬਤ ਜਿਹੜਾ ਸੀ 1000 ਰੁਪਏ ਵਾਲਿਆਂ ਕੋਲ ਉਹ ਆਪਣੀ ਗੱਡੀ ਦੇ ਆਉਣਗੇ ਜਾਣਗੇ ਅਤੇ ਲੈ ਕੇ ਆਉਣਗੇ ਤੇ ਤੁਸੀਂ ਮਤਲਬ ਉਹ ਨਾ ਅਸੀਂ ਆਪਣੇ ਮਨ ਚ ਸੋਚਿਆ ਇਧਰੋਂ ਆਪਾਂ ਗੱਡੀ ਲੈ ਕੇ ਚੱਲ ਜਾਗੇ ਉਧਰ ਉਹ ਆ ਜਾਣਗੇ ਜੀ ਸਾਨੂੰ ਕੋਈ ਅਸੀਂ ਬਸ ਸੇੜਦੇ ਬਸ ਇਦਾਂ ਹੀ ਬੰਦਲੇ ਫਿਰਨਦੇ ਹਨ ਨੂੰ ਕੋਈ ਕੱਲਦਾ ਨਹੀਂ ਕੋਈ ਡੈਡ ਬੋਡੀ ਨਹੀਂ ਜੀ ਹਜੇ ਤੱਕ ਕੋਈ ਡੈਡ ਬੋਡੀ ਨਹੀਂ ਕਮਤੀ